ਅਮਰਦਾਸ ਗੁਰ ਹਿਰਦੈ ਧਿਆਉ, ਗੁਰ ਹਿਰਦੈ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਘਨਨ ਕੇ ਨਾਸ਼ਕ, ਬਿਘਨਨ ਕੇ ਨਾਸ਼ਕ। ਹਰ ਗੋਬਿੰਦ ਸ਼ੁਭ ਸੋਮਤੀ ਪਰਗਾਸ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬੋਰੀ। ਗੁਰੂ ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬੇਸਾਲਾ। ਧਰੋ ਧਰਾ ਪਰ ਪੁਨ ਪੁਨ ਸੀਸਾ, ਪੁਨ ਪੁਨ ਸੀਸਾ। ਬੰਧੋਂ ਬਾਰ ਬਾਰ ਜਗਦੀਸ਼ਾ। ਯਾ ਮੈਂ ਅੰਮ੍ਰਿਤ ਗਿਆਨ ਹੈ, ਨਾਨਕ ਭਗਤ ਬੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਧੋਂ ਕਰ ਅਨੁਰਾਗ। ਕਹਾਂ ਬੁੱਧ ਪ੍ਰਭ ਪੁੱਛ ਹਮਾਰੀ, ਵਰਨ ਸਕੋ ਮੈਂ ਨਾ ਜੋ ਪਿਆਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਓ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਓ ਤੁਮ ਕਥਾ ਸੁਧਾਰੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਸ਼ਨ ਪਦ ਪੁਨਿਆ ਕੀ ਕਨਿਸ਼ਟ ਖੰਭਾਇਚ ਅਥ ਮੰਤਰ ਮਹਾਤਮ ਕਬ ਬਾਚ ਚਰਪਦ। ਵਾਹਿਗੁਰੂ ਪਦ ਅਕਸ਼ਰ ਚਾਰ, ਚਾਰ ਜੁਗ ਕੋ ਜਾਪ ਨਿਰਧਾਰ। ਕ੍ਰਿਤ ਤ੍ਰੇਤਾ ਦੁਆਪਰ ਕਲ ਜਾਨ, ਵਾਵਾ ਹਾਹਾ ਗਗਾ ਠਾਨ। ਵਾਹਿਗੁਰੂ ਪਦ ਅਕਸ਼ਰ ਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀਓ, ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰੋ, ਸੁਰਤਿਆਂ ਨੂੰ ਗੁਰ ਚਰਨਾਂ ਨਾਲ ਜੋੜੋ, ਰਸਨਾ ਪਵਿੱਤਰ ਕਰੋ, ਗੱਜ ਕੇ ਬੋਲੋ ਸਤਿਨਾਮ।
ਪਤਿਤ ਪਾਵਨ ਗਰੀਬ ਨਵਾਜ ਪਾਤਸ਼ਾਹ ਜੀ ਨੇ ਗੁਰਸੰਗਤਾਂ ਨੂੰ ਭਲਾ ਅਵਸਰ ਬਖਸ਼ਿਸ਼ ਕੀਤਾ ਹੈ। ਅੰਮ੍ਰਿਤ ਵੇਲੇ ਦੇ ਦਰਸ਼ਨ ਦੀਦਾਰ ਬਖਸ਼ਿਸ਼ ਹੋਏ ਹਨ। ਸਾਧ ਸੰਗਤ ਨੇ ਸਤਿਗੁਰਾਂ ਦੇ ਚਰਨ ਧੂੜੀ ਪਰਸ ਕੇ ਆਪਣੇ ਇਸ ਭਵ ਸਰੀਰ ਨੂੰ ਸਫਲਾ ਬਣਾਇਆ ਹੈ। ਵੱਡੇ ਭਾਗ ਹਨ ਗੁਰਸਿੱਖਾਂ ਦੇ ਜੋ ਸਤਿਗੁਰ ਦੀ ਸ਼ਰਨ ਆਏ ਹਨ। ਸਤਿਗੁਰ ਸੱਚੇ ਪਾਤਸ਼ਾਹ ਗਰੀਬ ਨਵਾਜ ਮਿਹਰਬਾਨ ਬਖਸ਼ਿੰਦ ਗੁਰੂ ਦੇ ਉਹੀ ਜੀਵ ਦਰਸ਼ਨ ਕਰ ਸਕਦੇ ਹਨ ਜੋ ਪੁੰਨ ਜਨ ਹੁੰਦੇ ਹਨ, ਜੋ ਬਖਸ਼ਿਸ਼ ਦੇ ਪਾਤਰ ਹੁੰਦੇ ਹਨ, ਉਹਨਾਂ ਨੂੰ ਅੰਮ੍ਰਿਤ ਵੇਲੇ ਦੇ ਦੀਦਾਰ ਬਖਸ਼ਿਸ਼ ਹੁੰਦੇ ਹਨ। ਸੋ ਵਡਭਾਗੀ ਸਾਧ ਸੰਗਤ ਜੀ, ਆਪ ਮਹਾਰਾਜ ਦੇ ਚਰਨਾਂ ਵਿੱਚ ਬਿਰਾਜਮਾਨ ਹੋ ਕੇ ਜੋ ਗੁਰਸਿੱਖਾਂ ਨੂੰ, ਗੁਰੂ ਖਾਲਸੇ ਪੰਥ ਨੂੰ ਹਜ਼ੂਰ ਵੱਲੋਂ ਬਖਸ਼ਿਸ਼ ਹੋਈ ਹੈ, ਉਸ ਮੰਤਰ ਮਹਾਤਮ ਨੂੰ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਥਨ ਕਰਦੇ ਹਨ। ਉਹ ਉਸ ਦਾ ਟੀਕਾ ਕਰਕੇ ਸੰਗਤਾਂ ਨੂੰ ਸਰਵਣ ਕਰਾਉਂਦੇ ਹਨ ਕਿ ਮਹਾਮਹਾਤਮ ਇਸ ਮੰਤਰ ਦਾ ਕਿਉਂ ਪ੍ਰਾਪਤ ਹੋਇਆ ਸੰਗਤਾਂ ਨੂੰ, ਕਿਸ ਕਾਰਨ ਤੇ ਵਾਹਿਗੁਰੂ ਮੰਤਰ ਦਿੱਤਾ ਗਿਆ, ਕਿਉਂਕਿ ਸੰਸਾਰ ਵਿੱਚ ਯੁਗਾਂ ਯੁਗਾਂਤਰਾਂ ਦੇ ਵਿੱਚ ਮੰਤਰ ਮਿਲਦੇ ਸਨ। ਜਿਹੜੇ ਵੀ ਸੰਸਾਰ 'ਚ ਪਰਮੇਸ਼ਰ ਦੇ ਘੱਲੇ ਹੋਏ ਆਉਂਦੇ ਸਨ, ਉਹ ਆ ਕੇ ਯੁੱਗ ਅਨੁਸਾਰ ਜਿਸ ਜਿਸ ਯੁੱਗ ਦਾ ਜਾਪ ਹੁੰਦਾ ਹੈ ਉਹ ਲੋਕਾਂ ਨੂੰ ਦੱਸਿਆ ਕਰਦੇ ਸਨ। ਲੋਕ ਸਿਮਰਨ ਕਰਕੇ ਉਸ ਮਹਾਤਮ ਨੂੰ ਪ੍ਰਾਪਤ ਕਰਦੇ ਸਨ। ਸੋ ਸਾਹਿਬ ਸੱਚੇ ਪਾਤਸ਼ਾਹ ਜੀ ਨੇ, ਪਰਮੇਸ਼ਰ ਨਿਰੰਕਾਰ ਨੇ ਇਸ ਕਲਯੁਗ ਦੇ ਵਿੱਚ ਆਪ ਸਰੂਪ ਧਾਰਨ ਕੀਤਾ ਹੈ। ਆਪ ਨਰਾਇਣ ਕਲਾਧਾਰ ਜਗ ਮੈਂ ਪਰਵਰਿਓ। ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਜਿਨ੍ਹਾਂ ਪਰਸਾਏ ਕਲਗੀਧਰ ਪਾਤਸ਼ਾਹ ਜੀ ਨੇ ਲਿਖਿਆ ਹੈ, ਸ੍ਰੀ ਗੁਰੂ ਨਾਨਕ ਆਪ ਪਰਮੇਸ਼ਵਰ ਅਵਤਾਰ ਲਿਓ ਸ਼ੁਭ ਬੰਸ ਪ੍ਰਧਾਨਾ। ਸ਼ੁਭ ਬੇਦੀ ਕੁਲ ਦੇ ਵਿੱਚ ਉਹਨਾਂ ਨੇ ਅਵਤਾਰ ਲੈਣਾ ਕੀਤਾ ਹੈ। ਸਾਹਿਬ ਜੀ ਨੇ ਬੜੇ ਵਿਸਤਾਰ ਨਾਲ ਲਿਖਿਆ ਹੈ ਕਿ ਸੰਸਾਰ ਦੇ ਉੱਤੇ ਪਰਮੇਸ਼ਰ ਨੇ, ਨਿਰੰਕਾਰ ਨੇ ਬੜੇ ਸਮੇਂ ਤੋਂ, ਯੁਗਾਂ ਯੁਗਾਂਤਰਾਂ ਤੋਂ ਸਤਪੁਰਸ਼ਾਂ ਨੂੰ, ਮਹਾਂਪੁਰਸ਼ਾਂ ਨੂੰ, ਬੜੇ ਬੜੇ ਰਿਸ਼ੀਆਂ ਮੁਨੀਆਂ ਨੂੰ ਹੁਕਮ ਲਾ ਕੇ ਭੇਜਦੇ ਰਹੇ ਕਿ ਜਾਓ ਸੰਸਾਰ ਦੇ ਲੋਕਾਂ ਨੂੰ ਮੇਰਾ ਸੱਚਾ ਨਾਮ ਦੱਸੋ, ਮੇਰਾ ਨਾਮ ਜਪਾਓ, ਜਿਸ ਤੋਂ ਲੋਕਾਂ ਦਾ ਉਧਾਰ ਹੋਵੇ, ਇਹ 84 ਲੱਖ ਜੂਨ ਤੋਂ ਛੁਟਕਾਰਾ ਹੋਵੇ, ਇਹ ਜੰਮਣ ਮਰਨ ਦੀਆਂ ਫਾਹੀਆਂ ਉਹਨਾਂ ਦੇ ਗਲ ਵਿੱਚੋਂ ਕੱਟੀਆਂ ਜਾਣ। ਪਰ ਸਾਹਿਬ ਜੀ ਨੇ ਲਿਖਿਆ, ਜੋ ਜੋ ਹੋਤ ਭਇਓ ਜਗ ਸਿਆਣਾ, ਤਿਨ ਤਿਨ ਆਪਣੋ ਰਾਹ ਚਲਾਨਾ। ਜਿਨ੍ਹਾਂ ਨੂੰ ਭੇਜਿਆ ਉਹਨਾਂ ਨੇ ਆਪਣੀਆਂ ਸੰਪਰਦਾਵਾਂ ਰਚੀਆਂ, ਆਪੋ ਆਪਣੇ ਰਸਤੇ ਉਹਨਾਂ ਨੇ ਇਖਤਿਆਰ ਕੀਤੇ, ਆਪੋ ਆਪਣੀ ਮਰਿਆਦਾ ਦੱਸਣੀ ਕੀਤੀ ਅਤੇ ਉਹ ਮਹਾਮੰਤਰ ਜੋ ਪਰਮੇਸ਼ਰ ਦਾ ਨਾਮ ਹੈ ਉਹ ਕੋਈ ਨਾ ਦੱਸ ਸਕਿਆ।
ਜਿਸ ਤੋਂ 84 ਲੱਖ ਜੂਨ ਵਿੱਚ ਹੀ ਜੀਵਾਂ ਨੂੰ ਭਾਵ ਵਾਸਾ ਮਿਲਦਾ ਰਿਹਾ, ਆਵਾਗਮਨ ਵਿੱਚ ਹੀ ਰਹੇ, ਜੰਮਣ ਮਰਨ ਵਿੱਚ ਹੀ ਰਹੇ, ਇਸ ਤੋਂ ਛੁਟਕਾਰਾ ਨਾ ਪਾ ਸਕੇ, ਜਿਸ ਤੋਂ ਪਰਮੇਸ਼ਰ ਅਕਾਲ ਪੁਰਖ ਨੇ ਆਪ ਹੀ ਕਿਰਪਾ ਕਰਕੇ ਆਪਣਾ ਸਰੂਪ ਗੁਰੂ ਨਾਨਕ ਸਾਹਿਬ ਜੀ ਦਾ ਸਾਜਣਾ ਕੀਤਾ ਅਤੇ ਉਹ ਮਹਾਮੰਤਰ ਜੋ ਪਰਮੇਸ਼ਰ ਨਿਰੰਕਾਰ ਦਾ ਨਾਮ ਸੀ, ਉਹ ਆ ਕੇ ਸੰਸਾਰ ਨੂੰ ਦੱਸਣਾ ਕੀਤਾ। ਤੋ ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਮਹਾਨ ਮੰਤਰ, ਮਹਾਮੰਤਰ ਜਿਸ ਨੂੰ ਕਹਿੰਦੇ ਹਨ ਵਾਹਿਗੁਰੂ ਪਦ, ਉਹ ਦੱਸਣਾ ਕੀਤਾ ਸਾਧ ਸੰਗਤ ਨੂੰ। ਸੋ ਆਪ ਮਨ ਬਿਰਤੀਆਂ ਇਕਾਗਰ ਕਰਕੇ ਸਰਵਣ ਕਰੋ।
ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਪਦ ਅਕਸ਼ਰ ਚਾਰ।
ਸਾਹਿਬ ਜੀ ਫਰਮਾਉਂਦੇ ਹਨ ਵਾਹਿਗੁਰੂ ਪਦ, ਇਹ ਵਾਹਿਗੁਰੂ ਜਿਹੜਾ ਪਦ ਹੈ ਇਸ ਨੂੰ ਚਾਰ ਅਕਸ਼ਰ ਲੱਗਦੇ ਹਨ। ਚਾਰ ਅੱਖਰਾਂ ਦਾ ਇਹ ਬਣਿਆ ਹੋਇਆ ਮੰਤਰ ਹੈ।
ਚਾਰ ਜੁਗ ਕੋ ਜਾਪ ਨਿਰਧਾਰ।
ਇਸ ਨੂੰ ਵਿਚਾਰ ਨਾਲ ਦੇਖੋ, ਚਾਰ ਯੁੱਗ ਕੋ ਜਾਪ ਨਿਰਧਾਰ। ਚਾਹੋਂ ਯੁੱਗਾਂ ਵਿੱਚ ਜਿਹੜੇ ਜਾਪ ਲੋਕਾਂ ਨੂੰ ਦਿੱਤੇ ਗਏ ਸਨ, ਨਾਮ ਦਿੱਤਾ ਗਿਆ ਸੀ, ਇਹ ਉਹਨਾਂ ਦੇ ਅਕਸ਼ਰ ਇੱਕ ਇੱਕ ਅਕਸ਼ਰ ਲੈ ਕੇ ਬਣਾਇਆ ਹੈ।
ਕ੍ਰਿਤ ਤ੍ਰੇਤਾ ਦੁਆਪਰ ਕਲ ਜਾਨ।
ਕ੍ਰਿਤ ਸਤਯੁਗ ਨੂੰ ਕਹਿੰਦੇ ਹਨ, ਫਿਰ ਤ੍ਰੇਤਾ ਤੇ ਦੁਆਪਰ ਤੇ ਕਲਯੁਗ। ਇਹ ਸਾਧ ਸੰਗਤ ਜੀ, ਇਸ ਯੁੱਗ ਵਿੱਚ ਆ ਜਿਹੜੀ ਚੌਂ ਯੁੱਗਾਂ ਦੀ ਚੌਂਕੜੀ ਹੈ, ਇਸ ਵਿੱਚ ਹੀ ਇਹ ਬਦਲਿਆ ਗਿਆ ਹੈ ਯੁੱਗ। ਨਹੀਂ, ਵਾਸਤਵ ਵਿੱਚ ਪਹਿਲੇ ਦੁਆਪਰ ਲੱਗਣਾ ਚਾਹੀਦਾ ਸੀ, ਫਿਰ ਤ੍ਰੇਤਾ ਤੇ ਫਿਰ ਕਲਯੁਗ। ਇਸ ਚੌਂਕੜੀ ਵਿੱਚ ਪਹਿਲਾਂ ਤ੍ਰੇਤਾ ਲੱਗਿਆ ਹੈ। ਇਹ ਮਹਾਨ ਰਿਸ਼ੀ ਗੌਤਮ ਨੇ ਬਦਲ ਦਿੱਤਾ ਸੀ, ਕਿਉਂਕਿ ਉਸਨੇ ਆਪਣੀ ਲੜਕੀ ਨੂੰ, ਵੱਡੀ ਸਾਖੀ ਹੈ, ਆਪਾਂ ਉਸ ਪਾਸੇ ਨਾ ਜਾਈਏ, ਉਹਨੇ ਆਪਣੀ ਲੜਕੀ ਨੂੰ, ਆਪਣੀ ਔਰਤ ਨੂੰ ਸ਼ਰਾਪ ਦੇ ਦਿੱਤਾ ਸੀ ਤੇ ਉਸ ਨੂੰ ਕਿਹਾ ਕਿ ਜਾ ਸਿਲ ਪੱਥਰ ਹੋ ਜਾ ਅਹਲਿਆ ਨੂੰ। ਉਸ ਨੇ ਕਿਹਾ, ਸੁਆਮੀ ਜੀ ਮੇਰਾ ਕਸੂਰ ਘੱਟ ਹੈ, ਸਜ਼ਾ ਮੈਨੂੰ ਬਾਹਲੀ ਮਿਲ ਗਈ ਹੈ, ਸਿਲ ਪੱਥਰ ਕਦੋਂ ਮੇਰਾ ਉਧਾਰ ਹੋਵੇਗਾ? ਉਹਨਾਂ ਕਿਹਾ, ਤ੍ਰੇਤੇ ਯੁੱਗ ਵਿੱਚ ਰਾਮਾ ਅਵਤਾਰ ਆਉਣਗੇ, ਉਹ ਤੇਰੇ ਤੇ ਚਰਨ ਰੱਖਣਗੇ, ਉਹਨਾਂ ਦੀ ਚਰਨ ਧੂੜੀ ਨਾਲ ਤੇਰਾ ਉਧਾਰ ਹੋਵੇਗਾ। ਤੇ ਮਹਾਰਾਜ ਹੁਣ ਤਾਂ ਸਤਯੁਗ ਹੈ, ਫਿਰ ਤ੍ਰੇਤਾ ਦੁਆਪਰ ਯੁੱਗ ਆਵੇਗਾ, ਫਿਰ ਤ੍ਰੇਤਾ ਯੁੱਗ ਲੱਗੇਗਾ, ਕਿਉਂਕਿ ਸਾਰੀ ਜਗ੍ਹਾ ਉੱਤੇ ਹੀ ਧਨ ਤੇ ਭੂਮ ਦਾ ਝਗੜਾ ਹੈ। ਇੰਦਰ ਲੋਕ ਦੇ ਵਿੱਚ ਜੋ ਇੰਦਰ ਬਣਦਾ ਹੈ, 33 ਕਰੋੜ ਦੇਵਤਿਆਂ ਦਾ ਵੱਡਾ ਜਥੇਦਾਰ ਸਰਦਾਰ, ਉਸ ਨੂੰ ਫਿਕਰ ਰਹਿੰਦਾ ਹੈ ਕਿ ਮੇਰੀ ਗੱਦੀ ਕੋਈ ਹੋਰ ਨਾ ਖੋਹ ਲਵੇ, ਤੇ ਉਸ ਗੱਦੀ ਨੂੰ ਜਪ ਤਪ ਕਰਕੇ ਪਰਮੇਸ਼ਰ ਦਾ ਨਾਮ ਜਪ ਕੇ ਹੀ ਪ੍ਰਾਪਤ ਕਰਦੇ ਹੁੰਦੇ ਸਨ ਲੋਕ। ਸੋ ਗੌਤਮ ਰਿਸ਼ੀ ਦਾ ਬੜਾ ਤਪ ਸੀ, ਉਸ ਨੇ ਇੰਦਰ ਲੋਕ ਦੀ ਇਸ ਗੱਦੀ ਨੂੰ ਪ੍ਰਾਪਤ ਕਰ ਲੈਣਾ ਸੀ। ਉਸ ਦੇ ਡਰ ਨਾਲ ਇੰਦਰ ਨੇ ਆ ਕੇ ਇਸ ਦੇ ਘਰ ਦੇ ਵਿੱਚ ਭੰਗਣਾ ਪਾਈ, ਵਿਘਨ ਪਾਇਆ, ਜਿਸ ਤੋਂ ਰਿਸ਼ੀ ਨੇ ਸਰਾਪ ਦੇ ਦਿੱਤਾ ਤੇ ਉਹਦੇ ਤਪ ਦਾ ਬਲ ਘਟ ਗਿਆ।
ਸੋ ਉਸ ਰਿਸ਼ੀ ਨੇ ਫਿਰ ਉਲਟਾ ਹੋਰ ਕੰਮ ਹੋਇਆ ਕਿ ਜਦ ਉਸਨੇ ਬੇਨਤੀ ਕੀਤੀ ਉਸਦੇ ਘਰਵਾਲੀ ਨੇ, ਤੇ ਉਸਨੇ ਕਹਿ ਦਿੱਤਾ ਕਿ ਪਹਿਲਾਂ ਤ੍ਰੇਤਾ ਲੱਗੇਗਾ ਫਿਰ ਦੁਆਪਰ ਲੱਗੇਗਾ। ਹੋਰ ਤਪ ਦਾ ਬਲ ਘਟ ਗਿਆ, ਭਾਵ ਇੰਦਰ ਪਦਵੀ ਤੋਂ ਰਹਿ ਗਿਆ ਗੌਤਮ। ਇੱਕ ਨੂੰ ਇਹ ਕਰਨ ਵਾਲਾ ਇੰਦਰ ਸੀ, ਉਸਨੇ ਇਹ ਕਰਕੇ ਦਿਖਾਇਆ। ਸੋ ਇਸ ਵਾਸਤੇ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਸ ਯੁੱਗ ਦੇ ਚੌਕੜੀ ਦੇ ਪ੍ਰਥਾਏ ਹੀ ਲਿਖਣਾ ਕੀਤਾ ਹੈ, ਕ੍ਰਿਤ ਤ੍ਰੇਤਾ ਦੁਆਪਰ ਕਲਜਾਂ। ਪਹਿਲੇ ਸਤਯੁਗ, ਫਿਰ ਤ੍ਰੇਤਾ ਯੁੱਗ ਲੱਗ ਗਿਆ, ਫਿਰ ਦੁਆਪਰ ਲੱਗਿਆ ਤੇ ਕਲਯੁਗ ਹੋਣ ਲੱਗਿਆ ਹੈ। ਸੋ ਇਸ ਤਰ੍ਹਾਂ ਕਰਕੇ ਸਾਹਿਬ ਜੀ ਕਹਿੰਦੇ ਨੇ ਇਹ ਚੌਂ ਯੁੱਗਾਂ ਦੇ ਜਿਹੜੇ ਨਾਮ ਸਨਗੇ।
ਵਾਵਾ ਹਾਹਾ ਗੱਗਾ ਠਾਨ।
ਵਾਹ ਵਾਹ ਵਾਸਦੇਵ ਸਤਯੁਗ ਦਾ ਜਾਪ ਸੀ, ਹਾ ਹਾ ਹਰੇ ਹਰੇ ਇਹ ਤ੍ਰੇਤੇ ਦਾ ਜਾਪ ਸੀਗਾ, ਤੇ ਗੱਗਾ ਗੋਬਿੰਦ ਗੋਬਿੰਦ ਇਹ ਦੁਆਪਰ ਯੁੱਗ ਦਾ ਜਾਪ ਸੀ।
ਰਾਰਾ ਚਤੁਰਥ ਅਕਸ਼ਰ ਚਾਰ।
ਵਾਹਿਗੁਰੂ ਪਦ ਨੂੰ ਚੌਥਾ ਅਕਸ਼ਰ ਜਿਹੜਾ ਹੈ ਉਹ ਰਾਰਾ ਲੱਗਦਾ ਹੈ। ਇਸ ਤਰ੍ਹਾਂ ਕਰਕੇ ਚਾਰ ਅਕਸ਼ਰ ਬਣ ਜਾਂਦੇ ਹਨ। ਰਾਰੇ ਤੋਂ ਰਾਮ ਬਣਦਾ ਹੈ। ਕਲਯੁਗ ਦਾ ਜਿਹੜਾ ਜਾਪ ਹੈ ਉਹ ਰਾਮ ਹੈ।
ਵਾਸਦੇਵ ਹਰ ਗੋਬਿੰਦ ਧਾਰ।
ਵਾਸਦੇਵ ਜੀ ਹਰੇ ਹਰੇ ਤੇ ਗੋਬਿੰਦ ਆਦਿਕ।
ਰਾਮ ਸੁਧਾਕਸ਼ਰ ਤਾਰਕ ਸਾਰ।
ਕਲਯੁਗ ਵਿੱਚ ਰਾਮ ਸੁਦਕਸ਼ਰ ਸੀਗਾ, ਤਾਰਕ ਇਹ ਤਾਰਕ ਮੰਤਰ ਸੀ, ਭਾਵ ਤਰਦਾ ਸੀਗਾ। ਉਹ ਵੀ ਸਾਹਿਬ ਸੱਚੇ ਪਾਤਸ਼ਾਹ ਫਰਮਾਨ ਕਰਨਗੇ ਕਿ ਕਿੰਨੇ ਸਮੇਂ ਵਾਸਤੇ ਤਾਰਦਾ ਸੀ, 36 ਯੁੱਗਾਂ ਵਾਸਤੇ। 36 ਯੁੱਗ ਜੀਵ ਜਿਹੜਾ ਸੀ ਵਿਸ਼ਨੂੰ ਹੋ ਕੇ ਵਿਸ਼ਨੂੰ ਲੋਕ ਵਿੱਚ ਵਿਸਰਾਮ ਕਰਦਾ ਸੀ, ਇੰਨੇ ਚਿਰ ਵਾਸਤੇ ਮੁਕਤੀ ਮਿਲਦੀ ਸੀ।
ਚਾਰ ਹੂੰ ਮਿਲ ਵਾਹਿਗੁਰੂ ਚਾਰ।
ਇਹਨਾਂ ਚੌਹਾਂ ਮੰਤਰਾਂ ਦੇ ਇੱਕ ਇੱਕ ਅਕਸ਼ਰ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਇਕੱਤਰ ਕਰਕੇ ਤੇ ਉਚਾਰਨ ਕੀਤਾ ਤੇ ਹੋਇਆ ਵਾਹਿਗੁਰੂ।
ਸਾਰ ਮੰਤਰ ਚਾਰ ਹੂੰ ਕਾ ਸਾਰ।
ਸਾਹਿਬ ਜੀ ਕਹਿੰਦੇ ਨੇ ਸਾਰ ਮੰਤਰ, ਸਾਰ ਤੱਤ ਨੂੰ ਕਹਿੰਦੇ ਨੇ। ਚੌਹਾਂ ਮੰਤਰਾਂ ਦਾ ਤੱਤ ਸਾਹਿਬ ਜੀ ਨੇ ਇਕੱਤਰ ਕਰਕੇ
ਵਾਹਿਗੁਰੂ ਮੰਤਰ ਨਿਰਧਾਰ।
ਤੋ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਨੇ ਵਾਹਿਗੁਰੂ ਮੰਤਰ ਬਣਿਆ ਹੈ। ਸਾਧ ਸੰਗਤ ਜੀ, ਵਾਹਿਗੁਰੂ ਮੰਤਰ ਜਿਹੜਾ ਨਿਰਧਾਰ, ਇਸ ਨੂੰ ਧਾਰਨ ਕਰੋ, ਇਸ ਮੰਤਰ ਮਹਾਤਮ ਨੂੰ।
ਕਲਪ ਕਲਪ ਪ੍ਰਤ ਅਕਸ਼ਰ ਕਹੀ।
ਸਾਹਿਬ ਜੀ ਕਹਿੰਦੇ ਨੇ ਇਹਨਾਂ ਅਕਸ਼ਰਾਂ ਦੇ ਜਿਹੜੇ ਨਾਮ ਨੇ, ਕਲਪ ਕਲਪ ਅਕਸ਼ਰ ਕਹੀ, ਇੱਕ ਇੱਕ ਕਲਪ ਭਾਵ 36 ਯੁੱਗਾਂ ਦਾ ਕਲਪ ਹੁੰਦਾ ਹੈ। ਇੱਕ ਇੱਕ ਅਕਸ਼ਰ ਦੇ ਨਾਮ ਨੂੰ 36 36 ਯੁੱਗ ਜਾਪ ਕੀਤਾ।
ਸ੍ਰੀ ਗੁਰੂ ਨਾਨਕ ਜਾਪਿਓ ਸਹੀ।
ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਚਾਰ ਕਲਪ ਪਹਿਲੇ ਸਰੂਪ ਧਾਰਨ ਕੀਤਾ ਨਿਰੰਕਾਰ ਨੇ।
ਦੋ ਸਰੂਪ, ਇੱਕ ਦਰਗਾਹ ਵਿੱਚ ਨਿਰੰਕਾਰ ਨੇ, ਦੂਸਰਾ ਸਰੂਪ ਗੁਰੂ ਨਾਨਕ ਸਾਹਿਬ ਜੀ ਦਾ ਬਣਾਇਆ। ਇਹ ਚਾਰ ਚੌਂਕੜੀਆਂ 36 ਯੁਗਾਂ ਦੀਆਂ ਪਹਿਲੇ ਹੋ ਚੁੱਕੀਆਂ ਹਨ, ਜਦੋਂ ਕਿ ਇਹ ਮੰਤਰ ਬਣਿਆ ਹੈ, ਸ਼ੁੱਧ ਕੀਤਾ ਇਸ ਨੂੰ। ਇਉਂ ਕਰਕੇ ਸਾਹਿਬ ਜੀ ਦੱਸਦੇ ਹਨ,
ਨਿਜ ਆਤਮ ਪਰਮਾਤਮ ਦਰਸਿਓ।
ਜਦੋਂ ਚਾਰ ਕਲਪ ਇਸ ਮੰਤਰ ਨੂੰ ਜਪਣਾ ਕੀਤਾ ਤੇ ਇਹ ਸਰੀਰ ਜਿਹੜਾ ਹੈ ਪੰਜਾਂ ਤੱਤਾਂ ਦਾ ਸਰੀਰ ਹੈ। ਸਾਹਿਬ ਜੀ ਨੇ ਪੰਜਾਂ ਤੱਤਾਂ ਦਾ ਇਹ ਸਰੀਰ ਧਾਰਨ ਕੀਤਾ ਸੀਗਾ। ਸੋ ਸਾਹਿਬ ਜੀ ਕਹਿੰਦੇ ਨੇ ਇਹਦਾ ਅਮਲ ਕੀ ਹੋਇਆ, ਇਸ ਦਾ ਨਿਚੋੜ ਕੀ ਨਿਕਲਿਆ ਮੰਤਰ ਜਪੇ ਦਾ? ਨਿਜ ਆਤਮ ਮੈਂ ਪਰਮ ਆਤਮ ਦਰਸਿਓ। ਇਸ ਨਿਜ ਆਤਮ ਹਰੇਕ ਵਿੱਚ ਆਤਮਾ ਬਿਰਾਜਮਾਨ ਹੈ, ਉਸ ਨੂੰ ਲਖਣਾ ਜਿਹੜਾ ਹੈ ਇਹੀ ਗਿਆਨ ਦਾ ਸਰੂਪ ਹੈ। ਇਸ ਨੂੰ ਹੀ ਬ੍ਰਹਮ ਗਿਆਨ ਕਹਿੰਦੇ ਨੇ, ਇਸ ਨੂੰ ਪਰਮੇਸ਼ਰ ਦਾ ਦਰਸ਼ਨ ਕਹਿੰਦੇ ਹਨ। ਅੰਤਰ ਆਤਮਾ ਦਾ ਦਰਸ਼ਨ ਕਰ ਲਈਏ ਤੇ ਪਰਮੇਸ਼ਰ ਦਾ ਦਰਸ਼ਨ ਹੁੰਦਾ ਹੈ। ਸੋ ਇਉਂ ਸਾਹਿਬ ਜੀ ਕਹਿੰਦੇ ਨੇ ਅਮਲ ਹੋਇਆ, ਨਿਜ ਆਤਮ ਮੈਂ ਪਰਮ ਆਤਮ ਦਰਸਿਓ, ਆਪਣੀ ਆਤਮਾ ਵਿੱਚ ਪਰਮਾਤਮ ਪਰਮੇਸ਼ਰ ਜੀ ਨਜ਼ਰ ਆਏ।
ਚਾਰ ਕਲਪ ਮਹਿ ਮੰਤਰ ਸਰਸਿਓ।
ਚਾਰ ਕਲਪ ਜਦੋਂ ਮੰਤਰ ਨੂੰ ਜਪਿਆ ਤੇ ਮੰਤਰ ਸਰਸ ਹੋ ਗਿਆ, ਇਹ ਸ਼ੁੱਧ ਹੋ ਗਿਆ, ਇਹ ਹਰੇਕ ਦੀ ਆਤਮਾ ਵਿੱਚ ਪ੍ਰਕਾਸ਼ ਕਰਨ ਵਾਲਾ ਹੋ ਗਿਆ।
ਸਾ ਮੰਤਰ ਪ੍ਰਭ ਖਾਲਸਹਿ ਦੀਨਾ।
ਸਾਹਿਬ ਜੀ ਫਰਮਾਨ ਕਰਦੇ ਨੇ, ਸਾ ਮੰਤਰ ਪ੍ਰਭ ਖਾਲਸਾ ਦੀਨਾ। ਇਹ ਮੰਤਰ ਜਿਹੜਾ ਸੀ ਖਾਲਸੇ ਨੂੰ ਬਖਸ਼ਿਸ਼ ਹੋਇਆ। ਹਜ਼ੂਰ ਨੇ ਇਸ ਭੇਦ ਨੂੰ ਦੱਸਣਾ ਕੀਤਾ ਹੈ ਕਿ ਖਾਲਸਾ ਹੁਣ ਆਪਣੇ ਵਿਚਾਰ ਵਿਦਵਾਨ ਕਰਨਗੇ। ਉਹ ਸੋਚਦੇ ਹਨ ਕਿ ਇਹ ਲਿਖਿਆ ਤਾਂ ਹੈਗਾ ਸਾ ਮੰਤਰ ਪ੍ਰਭ ਖਾਲਸਾ ਦੀਨਾ, ਤੇ ਖਾਲਸਾ ਤੇ ਉਦੋਂ ਸਾਜਿਆ ਨਹੀਂ ਸੀ, ਦਸਵੀਂ ਸਰੂਪ ਨੇ ਆ ਕੇ ਸਾਜਣਾ ਕੀਤਾ ਸੀ। ਇਸ ਵਿੱਚ ਵੀ ਭੇਦ ਹੈ। ਸਾਹਿਬ ਜੀ ਨੇ ਪ੍ਰਮਾਣ ਕੀਤਾ ਹੈ ਕਿ ਜਦੋਂ ਸਤਯੁਗ ਸੀ ਉਸ ਸਮੇਂ ਪਰਮੇਸ਼ਰ ਅਕਾਲ ਪੁਰਖ ਦੀ ਰਚਨਾ ਹੈ ਨਾ, ਸੰਸਾਰ ਜਿਹੜਾ ਹੈ, ਇਸ ਸੰਸਾਰ ਨੂੰ ਰਚਿਆ ਤੇ ਦੁਖਦਾਈ ਦੈਂਤ ਪ੍ਰਗਟ ਹੋਏ, ਉਹਨਾਂ ਨੂੰ ਵੀ ਪਰਮੇਸ਼ਰ ਨੇ ਰਚਿਆ ਹੈ। ਦੇਵਤੇ ਅਤੇ ਦੈਂਤ ਜਿਹੜੇ ਨੇ ਇਹ ਮਾਸੀਆਂ ਦੇ ਪੁੱਤਰ ਭਰਾ ਹਨ। ਜਦ ਉਹਨਾਂ ਨੇ ਸ੍ਰਿਸ਼ਟੀ ਦੇ ਲੋਕਾਂ ਨੂੰ ਦੁੱਖ ਦੇਣਾ ਕੀਤਾ ਤਾਂ ਪਰਮੇਸ਼ਰ ਨੇ ਆਪਣੀ ਸ਼ਕਤੀ ਸਰੂਪ ਚੰਡਕਾ ਨੂੰ ਭੇਜਣਾ ਕੀਤਾ, ਜਾਓ ਇਹਨਾਂ ਨਾਲ ਯੁੱਧ ਕਰੋ, ਨਾਸ਼ ਕਰੋ ਇਹਨਾਂ ਦਾ। ਉਸ ਜਗ੍ਹਾ ਉੱਤੇ ਗ੍ਰੰਥਾਂ ਵਿੱਚ ਲਿਖਿਆ ਹੈ ਕਿ ਮਾਰਕੰਡਾ ਰਿਸ਼ੀ ਅਤੇ ਸਮੁੰਦਰ ਰਿਸ਼ੀ, ਇਹ ਦੋਨੋਂ ਰਿਸ਼ੀ ਪਹਿਲੇ ਤੇ ਮਾਲਵੇ ਵਿੱਚ ਤਪ ਕਰਿਆ ਕਰਦੇ ਸੀ, ਜਿਸ ਜਗ੍ਹਾ ਉੱਤੇ ਅੱਜ ਦਮਦਮਾ ਸਾਹਿਬ ਸੁਸ਼ੋਭਿਤ ਹੈ। ਸਰੋਵਰ ਵਿੱਚ ਜੋ ਸਥਾਨ ਹੈ ਗੁਰਦੁਆਰਾ, ਇਸ ਜਗ੍ਹਾ ਉੱਤੇ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ।